India rejects US criticism of Modi's Russia visit. Freedom of choice. New Delhi had long-standing relationship with Moscow, says India on US criticism of its ties with Russia. Mr. Modi's embrace of President Vladimir Putin on the same day Russia launched missiles on Ukraine, including a children's hospital. ਵੀ ਇੱਥੇ ਨੈਟੋ ਉੱਥੇ ਉਹ ਬੱਚਿਆਂ ਦੇ ਹਸਪਤਾਲ ਤੇ ਹਮਲਾ ਕੀਤਾ। ਉਹ ਕਹਿੰਦਾ, "I could not agree with you more about our disappointment about the symbolism and the timing of Prime Minister Modi's trip to Moscow. Don't travel to Manipur, Jammu and Kashmir, US tells its citizens." ਤੁਸੀਂ ਜੇ ਜਾਣਾ ਹੈ, ਮਨੀਪੁਰ ਨਹੀਂ ਵੱਲ ਨਾ ਜਾਓ, ਜੰਮੂ ਕਸ਼ਮੀਰ ਚ ਨਾ ਜਾਓ ਤੇ ਇੰਡੋ ਪਾਕਿਸਤਾਨ ਬਾਰਡਰ। ਹੁਣ ਇੰਡੋ ਪਾਕਿਸਤਾਨ ਬਾਰਡਰ ਦਾ ਮਤਲਬ ਹੈ ਪੰਜਾਬ, ਵਾਹਗਾ ਤੋਂ ਹੁਸੈਨੀ ਵਾਲਾ ਤੱਕ ਇਹੀ ਬਾਰਡਰ ਲੱਗਦਾ, ਕਸ਼ਮੀਰ ਤਾਂ ਆਲਰੇਡੀ ਜੰਮੂ ਕਸ਼ਮੀਰ ਚ ਆ ਗਿਆ। Then ਨਾਲ ਦੀ ਨਾਲ ਉਹਨਾਂ ਨੇ eastern parts of the country where Naxalites are active. Bharat ਦੇ ਵਿੱਚ ਬੜੀ ਤੇਜ਼ੀ ਦੇ ਨਾਲ ਕ੍ਰਾਈਮ ਵੱਧ ਰਿਹਾ ਹੈ, ਦਹਿਸ਼ਤਗਰਦੀ ਹੈ ਔਰ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਰਿਸਕ ਹੈ ਉਹ ਬਹੁਤ ਵੱਧ ਗਿਆ ਹੈ। ਪਹਿਲਾਂ ਉਹਨਾਂ ਨੇ ਇੰਡੀਆ ਨੂੰ ਓਵਰਆਲ ਲੈਵਲ 2 ਦੇ ਉੱਤੇ ਪਲੇਸ ਕੀਤਾ ਹੋਇਆ ਸੀ ਔਰ ਹੁਣ ਜਿਹੜੇ ਕਈ ਹਿੱਸੇ ਨੇ ਭਾਰਤ ਦੇ, ਉਹਨਾਂ ਨੂੰ ਲੈਵਲ 4 ਦੇ ਉੱਤੇ ਪਲੇਸ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਜੰਮੂ ਐਂਡ ਕਸ਼ਮੀਰ, ਇੰਡੀਆ ਪਾਕਿਸਤਾਨ ਬਾਰਡਰ, ਮਤਲਬ ਵਾਹਗਾ ਤੋਂ ਲੈ ਕੇ ਹੁਸੈਨੀਵਾਲਾ ਤੱਕ, ਮਨੀਪੁਰ ਔਰ ਜਿਹੜਾ ਈਸਟ ਇੰਡੀਆ, ਨਾਰਥ ਈਸਟ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਵੱਲੋਂ ਮੋਦੀ ਦੀ ਰੂਸ ਤੇ ਪੁਤਿਨ ਨਾਲ ਯਾਰੀ ਨੂੰ ਲੈ ਕੇ ਲਗਾਤਾਰ ਰੋਸ ਵਿਖਾਇਆ ਜਾ ਰਿਹਾ। ਮੀਡੀਆ ਰਿਪੋਰਟਾਂ ਅਨੁਸਾਰ ਅਮਰੀਕਨ ਸਿਟੀਜ਼ਨ ਲਈ ਜਾਰੀ ਜਿਹੜੀ Travel Advisory ਵਿੱਚ ਕਿਹਾ ਗਿਆ ਹੈ ਕਿ ਭਾਰਤ ਜਾਣ ਵਾਲੇ ਅਮਰੀਕਨ ਯਾਤਰੀ ਮਨੀਪੁਰ, ਜੰਮੂ ਕਸ਼ਮੀਰ ਅਤੇ ਭਾਰਤ ਪਾਕਿਸਤਾਨ ਸਰਹੱਦ ਯਾਨੀ ਕਿ ਪੰਜਾਬ ਰਾਜਸਥਾਨ ਬਿਲਕੁਲ ਨਾ ਜਾਣ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਮੋਦੀ ਦੀ ਪੁਤਿਨ ਦੇ ਨਾਲ ਜੁਲਾਈ 9 ਦੀ ਮੁਲਾਕਾਤ, ਬੀਅਰ ਹੱਗ, ਭਾਲੂ ਵਾਲੀ ਜੱਫੀ ਔਰ ਉਸ ਦੀ ਟਾਈਮਿੰਗ ਜਦੋਂ ਕਿ ਨੈਟੋ ਦੇ 32 ਲੀਡਰ ਵਾਸ਼ਿੰਗਟਨ ਡੀਸੀ ਦੇ ਵਿੱਚ ਬੈਠੇ ਸੀ, ਉਹਨੂੰ ਲੈ ਕੇ ਅਜੇ ਵੀ ਜਿਹਨੂੰ ਇਹ ਕਿਹਾ ਜਾਂਦਾ ਹੈ ਕਿ ਵੀ ਉਹ ਕੁੜੱਤਣ ਬਰਾਬਰ ਬਣੀ ਹੋਈ ਹੈ। ਹਾਲਾਂ ਅਮਰੀਕਾ ਨੇ ਉਹਨੂੰ ਔਖੇ ਸੌਖੇ ਪੀ ਲਿਆ। ਹਾਲਾਂ ਉਹਨਾਂ ਦੇ ਐਰਿਕ ਗਾਰਸੈਟੀ ਜਿਹੜੇ ਐਮਬੈਸਡਰ ਨੇ, ਉਹਨਾਂ ਨੇ ਤਾਂ ਖੁੱਲ੍ਹ ਕੇ ਇੰਡੀਆ ਨੂੰ ਕਿਹਾ ਕਿ ਵੀ ਇਹ ਕੋਈ ਸਟ੍ਰੈਟੇਜਿਕ ਇੰਡੀਪੈਂਡੈਂਸ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਔਰ ਵਾਰ ਦੇ ਵਿੱਚ ਕੋਈ ਇਸ ਕਿਸਮ ਦਾ ਨਹੀਂ, ਇੱਕ ਦੂਜੇ ਦੇ ਨਾਲ ਖਲੋਣ ਦੀ ਗੱਲ ਹੁੰਦੀ ਹੈ ਔਰ ਸਾਡੀ ਯਾਰੀ ਨੂੰ ਫਾਰ ਗ੍ਰਾਂਟਡ ਨਾ ਲਓ। ਔਰ ਇਹ ਵਰਤਾਰਾ ਲਗਾਤਾਰਤਾ ਨਾਲ ਜਿਹੜੇ ਸਟੇਟ ਡਿਪਾਰਟਮੈਂਟ ਦੇ ਔਰ ਦੂਸਰੇ ਅਫੀਸ਼ੀਅਲਸ ਨੇ ਹੁਣ ਬਜਟ Request South and Central Asian Affairs ਦੇ ਉੱਤੇ ਕਾਂਗਰੈਸ਼ਨਲ ਹੀਅਰਿੰਗ ਚੱਲ ਰਹੀ ਹੈ ਕਾਂਗਰਸ ਦੇ ਵਿੱਚ ਇੱਥੇ, ਔਰ US ਦੇ Under Secretary of State South and Central Asia ਦੇ ਨੇ ਡੋਨਲਡ ਲੂ, ਉਹਨਾਂ ਨੂੰ ਜਦੋਂ ਇਸ ਬਾਰੇ ਪੁੱਛਿਆ ਗਿਆ ਔਰ ਸਪੈਸੀਫਿਕ ਸਵਾਲ ਪੁੱਛਿਆ ਗਿਆ ਕਿ ਵੀ ਇਹ ਇੰਡੀਆ ਦਾ ਉੱਥੇ ਜਾਣਾ, ਪੁਤਿਨ ਨੂੰ ਮਿਲਣਾ ਔਰ ਟਾਈਮਿੰਗ, ਇਸ ਦੇ ਉੱਤੇ ਕੀ ਟੇਕ ਹੈ, ਉਹਨੇ ਕਿਹਾ ਕਿ ਵੀ ਇਹ ਇਸ ਮੁੱਦੇ ਦੇ ਉੱਤੇ ਸਾਡੀ ਟਫ ਕਨਵਰਸੇਸ਼ਨ ਅਸੀਂ ਕੀਤੀ ਹੈ ਇੰਡੀਅਨ ਕਾਊਂਟਰ ਪਾਰਟ ਨਾਲ, ਔਰ ਇਹ ਜਿਹੜਾ ਅਸੀਂ ਇਸ ਦੇ ਉੱਤੇ ਦੇਖ ਰਹੇ ਹਾਂ ਕਿ ਵੀ ਇਹ ਭਾਵੇਂ ਇੰਡੀਆ ਇਹ ਕਲੇਮ ਕਰਦਾ ਵੀ ਉਹਦੀ ਲੌਂਗ ਸਟੈਂਡਿੰਗ ਰਿਲੇਸ਼ਨਸ਼ਿਪ ਰਸ਼ੀਆ ਚ ਨਾਲ ਹੈ, ਪਰ ਅਸੀਂ ਇਸ ਨੂੰ ਟੋਲਰੇਟ ਨਹੀਂ ਕਰਦੇ। ਔਰ ਜਿਹੜੀ ਕਾਂਗਰੈਸ਼ਨਲ ਹੀਅਰਿੰਗ ਦੇ ਉੱਤੇ ਉਹਨੂੰ ਜਦੋਂ ਇਹ ਪੁੱਛਿਆ ਗਿਆ ਕਿ Mr. Modi's embrace of President Vladimir Putin on the same day Russia launched missiles on Ukraine, including a children's hospital, ਵੀ ਇੱਥੇ ਨੈਟੋ, ਉੱਥੇ ਉਹ ਬੱਚਿਆਂ ਦੇ ਹਸਪਤਾਲ ਤੇ ਹਮਲਾ ਕੀਤਾ। ਉਹ ਕਹਿੰਦਾ, "I could not agree with you more about our disappointment about the symbolism and the timing of Prime Minister Modi's trip to Moscow." ਇਹ ਹੁਣ ਲੂ ਕਹਿ ਰਿਹਾ, ਉਹਨਾਂ ਦਾ ਜਿਹੜਾ ਅੰਡਰ ਸੈਕਟਰੀ ਆਫ ਸਟੇਟ, ਕਿ ਇਹ ਜਿਹੜਾ ਅਸੀਂ ਇਸ ਨੂੰ ਜਿਹੜਾ ਬਰਦਾਸ਼ਤ ਬੜਾ ਔਖਾ ਕਰ ਰਹੇ ਹਾਂ ਔਰ ਇਹ we are having those tough conversations with our Indian friends. ਇਹ ਟਫ ਬੋਲੀ ਹੁੰਦੀ ਹੈ ਡਿਪਲੋਮੇਸੀ ਦੀ ਕਿ ਟਫ ਕਨਵਰਸੇਸ਼ਨ। ਔਰ ਆਈ ਅਸ਼ੋਰ you, ਜਿਹੜਾ ਹੈ, ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਵੀ ਅਸੀਂ ਇੰਡੀਆ ਨੂੰ ਆਫ ਦਾ ਹੁੱਕ ਨਹੀਂ ਕੀਤਾ ਹੋਇਆ, ਅਸੀਂ ਟਫ ਕਨਵਰਸੇਸ਼ਨ ਕਰ ਰਹੇ ਹਾਂ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੀ ਉਹਨਾਂ ਨੇ ਅਸੀਂ ਦੇਖ ਰਹੇ ਹਾਂ ਕਿ ਵੀ ਇੰਡੀਆ ਨੇ ਜਿਹੜੇ ਨੇ ਬਿਲੀਅਨਸ ਆਫ ਡਾਲਰਸ ਦੇ ਜਿਹੜੀ ਡਿਫੈਂਸ ਪਰਚੇਜ਼ ਕਰਨੀ ਸੀ ਰਸ਼ੀਆ ਤੋਂ, ਰਸ਼ੀਆ ਡਿਲੀਵਰ ਨਹੀਂ ਕਰ ਪਾ ਰਿਹਾ, ਪਰ ਫਿਰ ਵੀ ਅਸੀਂ ਜਿਹੜਾ ਤੁਹਾਡਾ ਕੰਸਰਨ ਹੈ, I share your concern about this visit and we are trying very hard to communicate those concerns directly to the Indian, ਕਿ ਵੀ ਅਸੀਂ ਕਨਵੇ ਕਰ ਰਹੇ ਹਾਂ। ਹੁਣ ਇਸ ਦੇ ਉੱਤੇ ਭਾਰਤ ਨੇ ਪੂਰੀ ਚੀਕਾਂ ਮਾਰੀਆਂ ਔਰ ਇਸ ਦੇ ਉੱਤੇ ਉਹਨਾਂ ਨੇ ਕਿਹਾ, "India rejects US criticism of Modi's Russia visit." ਔਰ ਅੱਜ ਉਹਨਾਂ ਦੀ ਜਿਹੜੀ ਹੈ ਫੋਰਨ ਮਿਨਿਸਟਰੀ ਨੇ ਇਸ ਦੇ ਉੱਤੇ ਉਹਨਾਂ ਦੇ ਸਪੋਕਸਪਰਸਨ ਨੇ ਕਿਹਾ ਕਿ ਜੀ ਅਸੀਂ ਜਿਹੜਾ ਡਿਸਅਪਾਇੰਟ ਹੈ ਕਿ ਵੀ ਇਹ ਬਾਰ-ਬਾਰ ਇਸ਼ੂ ਚੁੱਕਿਆ ਜਾ ਰਿਹਾ ਅਮਰੀਕਾ ਵੱਲੋਂ, ਅਸੀਂ ਇਸ ਨੂੰ ਜਿਹੜਾ ਇਹ ਸਾਡੀ ਫਰੀਡਮ ਆਫ ਚੋਇਸ ਹੈ ਕਿ ਵੀ ਅਸੀਂ freedom of choice. "New Delhi had long standing relationship with Moscow, says India on US criticism of its ties with Russia." ਉਹ ਕਹਿੰਦੇ ਜੀ ਸਾਡੀ ਫਰੀਡਮ ਆਫ ਚੋਇਸ ਹੈ, ਬਹੁਤ welcome. ਔਰ ਕੱਲਾ ਇਹੀ ਨਹੀਂ ਕਿ ਡੋਨਲਡ ਲੂ ਨੇ ਇਸ ਦੇ ਉੱਤੇ ਲਾਈਨ ਲਈ ਹੈ, ਨਾਲ ਦੀ ਨਾਲ ਇਹਨਾਂ ਦੀ ਆਪਣੀ News ਏਜੰਸੀ PTI ਦੀ ਖਬਰ ਹੈ, "Don't travel to Manipur, Jammu and Kashmir, US tells its citizens." ਉਹ Travel Advisory ਹੁੰਦੀ ਹੈ ਜਿਹਨੂੰ ਅਪਡੇਟ ਕਰਦੇ ਰਹਿੰਦੇ ਨੇ। ਹਾਲਾਂ ਪਹਿਲਾਂ ਵੀ ਇਹ ਐਡਵਾਈਜ਼ਰੀ ਰਹੀ ਹੈ, ਪਰ ਉਹਦੀ ਟਾਈਮਿੰਗ ਜਦੋਂ ਤੁਸੀਂ ਦੇਖੋ ਅਪਡੇਟ ਕਰਨ ਦੀ, ਉਹਨਾਂ ਨੇ ਇਹ ਕਿਹਾ ਕਿ ਵੀ ਅਮਰੀਕਨ ਸਿਟੀਜ਼ਨਸ ਨੂੰ ਵਾਰਨ ਕੀਤਾ ਹੈ ਅਮਰੀਕਾ ਨੇ ਕਿ ਵੀ ਤੁਸੀਂ ਜੇ ਜਾਣਾ ਹੈ, ਮਨੀਪੁਰ ਨਹੀਂ ਵੱਲ ਨਾ ਜਾਓ, ਜੰਮੂ ਕਸ਼ਮੀਰ ਚ ਨਾ ਜਾਓ ਤੇ ਇੰਡੋ ਪਾਕਿਸਤਾਨ ਬਾਰਡਰ। ਹੁਣ ਇੰਡੋ ਪਾਕਿਸਤਾਨ ਬਾਰਡਰ ਦਾ ਮਤਲਬ ਹੈ ਪੰਜਾਬ, ਵਾਹਗਾ ਤੋਂ ਹੁਸੈਨੀ ਵਾਲਾ ਤੱਕ ਇਹੀ ਬਾਰਡਰ ਲੱਗਦਾ, ਕਸ਼ਮੀਰ ਤਾਂ ਆਲਰੇਡੀ ਜੰਮੂ ਕਸ਼ਮੀਰ ਚ ਆ ਗਿਆ। Then ਨਾਲ ਦੀ ਨਾਲ ਉਹਨਾਂ ਨੇ eastern parts of the country where Naxalites are active, so almost ਅੱਧਿਓਂ ਜ਼ਿਆਦਾ ਭਾਰਤ ਦੇ ਵਿੱਚੋਂ ਕੱਢਤਾ। ਹੁਣ ਉੱਥੇ ਉਹਨਾਂ ਨੇ ਰਾਜਸਥਾਨ ਦੀ ਲੂਹ ਲੈਂਡ ਤਾਂ ਨਹੀਂ ਜਾਣਾ ਜਾਂ ਬਿਹਾਰ ਦੇ ਵਿੱਚੋਂ ਭੁੱਖੇ ਭਿਖਾਰੀਆਂ ਦੇ ਉਸ ਸੂਬੇ 'ਚ ਤਾਂ ਨਹੀਂ ਜਾਣਾ ਹੈ ਕਿ ਵੀ ਕਰਨ ਦਾ। ਸੋ ਉਹ ਉਹਨਾਂ ਨੇ ਸਟੇਟ ਡਿਪਾਰਟਮੈਂਟ ਨੇ ਕਿਹਾ ਕਿ ਵੀ ਅਸੀਂ ਇਹਨੂੰ ਅਪਲੋਡ ਕੀਤਾ to reflect information on the northern states. So ਇਸ ਦੇ ਉੱਤੇ exercise increased caution in India due to crime and terrorism, some areas have increased risk. ਉਹਨਾਂ ਨੇ ਕਿਹਾ ਭਾਰਤ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਕ੍ਰਾਈਮ ਵੱਧ ਰਿਹਾ ਹੈ, ਦਹਿਸ਼ਤਗਰਦੀ ਹੈ ਔਰ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਰਿਸਕ ਹੈ ਉਹ ਬਹੁਤ ਵੱਧ ਗਿਆ ਹੈ। ਔਰ ਪਹਿਲਾਂ ਉਹਨਾਂ ਨੇ ਇੰਡੀਆ ਨੂੰ ਓਵਰਆਲ ਲੈਵਲ 2 ਦੇ ਉੱਤੇ ਪਲੇਸ ਕੀਤਾ ਹੋਇਆ ਸੀ ਔਰ ਹੁਣ ਜਿਹੜੇ ਕਈ ਹਿੱਸੇ ਨੇ ਭਾਰਤ ਦੇ, ਉਹਨਾਂ ਨੂੰ ਲੈਵਲ 4 ਦੇ ਉੱਤੇ ਪਲੇਸ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਜੰਮੂ ਐਂਡ ਕਸ਼ਮੀਰ, ਇੰਡੀਆ ਪਾਕਿਸਤਾਨ ਬਾਰਡਰ, ਮਤਲਬ ਵਾਹਗਾ ਤੋਂ ਲੈ ਕੇ ਹੁਸੈਨੀਵਾਲਾ ਤੱਕ, ਮਨੀਪੁਰ ਔਰ ਜਿਹੜਾ ਈਸਟ ਇੰਡੀਆ, ਨਾਰਥ ਈਸਟ। ਸੋ ਇਹ ਅਮਰੀਕਾ ਦਾ ਇੱਕ ਢੰਗ ਹੁੰਦਾ ਹੈ, ਸਟਾਈਲ ਹੈ ਔਰ ਅਸੀਂ ਸਮਝਦੇ ਹਾਂ ਕਿ ਵੀ ਇਹ ਅਮਰੀਕਾ ਦੇ ਜਿਹੜੇ ਥਿੰਕਰ ਨੇ, ਉਹ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਨੇ, ਹਾਲਾਂ ਅਸੀਂ ਇਹ ਡਿਸਕਸ ਨਹੀਂ ਸੀ ਕੀਤਾ। ਇੱਕ ਰੈਂਡ ਬਹੁਤ ਵੱਡਾ ਥਿੰਕ ਟੈਂਕ ਹੈ ਅਮਰੀਕਾ ਦਾ ਔਰ ਉਸ ਦੇ ਈਵਨ ਅਪ੍ਰੈਲ ਦੇ ਵਿੱਚ ਡੈਰਕ ਗ੍ਰੋਸਮੈਨ, ਇਹ ਬਹੁਤ ਵੱਡਾ ਜਿਹੜਾ ਥਿੰਕਰ ਰਿਹਾ, ਸ਼ਾਇਦ ਇਹ ਡਿਫੈਂਸ ਦੇ ਨਾਲ ਰਿਲੇਟਡ ਵੀ ਆਫੀਸ਼ੀਅਲ ਸੀ, ਉਹਨੇ ਪੂਰਾ ਉਹਦਾ 8-10 ਸਫੇ ਦਾ ਆਰਟੀਕਲ ਸੀ, "US India ties remain fundamentally fragile." ਕਿ ਮੌਲਿਕ ਤੌਰ ਤੇ ਬੇਸਿਕ ਫਰੈਜਲ ਹੁੰਦਾ ਵੀ ਤੜਕ, ਵੀ ਤੜਕ ਕਰਕੇ ਟੁੱਟਣ ਵਾਲੇ, ਕਿ ਇੰਨੇ ਫਰੈਜਲ ਨੇ ਰਿਲੇਸ਼ਨ।
ਟੁੱਟਣ ਵਾਲਾ।
ਉਦੋਂ ਤਾਂ ਅਜੇ ਇਹ ਅਪ੍ਰੈਲ 7 ਦੇ ਵਿੱਚ ਉਹਨੇ ਜਿਹੜਾ ਮਿਸਟਰ ਡਰਕ ਗ੍ਰੋਸਮੈਨ ਨੇ ਲਿਖਿਆ ਸੀ ਕਿ ਭਾਈ ਇਹ US India ties remain fundamentally fragile. ਹੁਣ ਤਾਂ ਇਹ ਸਾਰੇ ਪੀਰੀਅਡ 'ਚ ਪੁਤਿਨ ਦੀ ਭਾਲੂ ਜੱਫੀ ਵੀ, ਮੋਦੀ ਦੀ ਭਾਲੂ ਜੱਫੀ ਪੁਤਿਨ ਨਾਲ ਹੋ ਗਈ ਔਰ ਅਮਰੀਕਾ ਨੇ ਅਗੇਨ ਡੋਨਲਡ ਲੂ ਦਾ ਪ੍ਰੋਟੈਸਟ ਅੱਜ, Travel Advisory ਇਹ ਦੱਸ ਰਹੀ ਹੈ ਵੀ ਕੁਛ ਨਾ ਕੁਛ ਐਸਾ ਕੁੱਕ ਹੋ ਰਿਹਾ ਹੈ, ਜਿਹੜਾ ਬੇਸ਼ੱਕ ਲੱਗ ਰਿਹਾ ਵੀ ਲਾਵਾ ਅਜੇ ਜ਼ਮੀਨ ਥੱਲੇ ਹੈ, ਪਰ ਜਦੋਂ ਬਾਹਰ ਆਇਆ ਫਿਰ ਇਸ ਲਾਵੇ ਦੇ ਵਿੱਚ ਸਾਰੇ ਝੁਲਸੇ ਹੋਣਗੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.